ਜੀ ਸ਼ਰਮਾ ਜੀ, ਪਹਿਲਾਂ ਆਪਣਾ ਨਾਮ ਬੋਲੋ।
ਕਾਮਰੇਡ ਦਵਿੰਦਰ ਕੁਮਾਰ ਸ਼ਰਮਾ, ਆਮ ਆਦਮੀ ਪਾਰਟੀ ਦਾ ਮੈਂ ਇੱਕ ਵਲੰਟੀਅਰ।
ਜਿਸ ਤਰ੍ਹਾਂ ਸ਼ਹਿਰ ਵਿੱਚ ਸਫਾਈ ਕਰਨ ਵਾਸਤੇ ਨਾਲੇ ਦਾ ਮਸ਼ੀਨ ਆਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ ਜੀ, ਸ਼ਹਿਰ ਦੇ ਵਿੱਚ ਸਫਾਈ ਦਾ ਜਿਹੜਾ ਹਾਲ ਸੀ ਬਹੁਤ ਹੀ ਮਾੜਾ ਸੀ, ਕਿਉਂਕਿ ਜਿਹੜੇ ਸਫਾਈ ਮੁਲਾਜ਼ਮ ਨੇ ਉਹ ਵਿਚਾਰੇ ਗਾਰ ਇੰਨੀ ਇੰਨੀ 4-4 ਫੁੱਟ ਦੀ ਗਾਰ ਨਾਲਿਆਂ ਚੋਂ ਕੱਢਣ ਵਾਸਤੇ ਬੜੀ ਮੁਸ਼ਕਲ ਉਹਨਾਂ ਨੂੰ ਆਉਂਦੀ ਸੀ। ਉਹਦੇ ਵਾਸਤੇ ਬੜੀ ਮਿਹਨਤ ਉਹਨਾਂ ਨੂੰ ਕਰਨੀ ਪੈਂਦੀ, ਪਰ ਉਹ ਮਸਲੇ ਦਾ ਹੱਲ ਫਿਰ ਵੀ ਨਹੀਂ ਸੀ ਹੁੰਦਾ। ਪਾਣੀ ਜਿਹੜਾ ਇਹ ਪਿੱਛੇ ਵੀ ਪਿਛਾਂਹ ਨੂੰ ਹੁੰਦਾ ਹੈ। ਇਹ ਮਸ਼ੀਨ ਜਿਹੜੀ ਆਈ ਹੈ ਸਫਾਈ ਵਾਸਤੇ, ਨਾਲਿਆਂ ਦੀ ਸਫਾਈ ਕਰੇਗੀ। ਇਹਦੇ ਵਾਸਤੇ ਕਾਮਰੇਡ ਗੁਰਮੇਜ ਸਿੰਘ ਨੇ ਬੜੀ ਮਿਹਨਤ ਕੀਤੀ ਆ ਔਰ ਇੱਥੋਂ ਤੱਕ ਕਿ ਕਮੇਟੀ ਨਾਲ ਵੀ ਝਗੜਿਆ ਕਰਕੇ ਪੂਰੀ ਮਿਹਨਤ ਕਰਕੇ ਮਸ਼ੀਨ ਮੰਗਵਾਈ ਆ। ਔਰ ਜਦੋਂ ਇਹ 4-4 ਫੁੱਟ ਨਾਲੇ ਜਿਹੜੇ ਆ ਸਫਾਈ ਹੋ ਗਈ, ਗਾਰ ਨਿਕਲ ਗਈ ਤੇ ਗਲੀਆਂ ਦੀਆਂ ਜਿਹੜੀਆਂ ਨਾਲੀਆਂ ਵਾ ਉਹ ਆਟੋਮੈਟਿਕਲੀ ਉਹਨਾਂ ਦਾ ਪਾਣੀ ਜਿਹੜਾ ਵਾ ਉਹ ਬਾਹਰ ਨੂੰ ਜਿਹੜਾ ਵਾਪਸ ਜਾਂਦਾ ਹੈਗਾ, ਉਹ ਨਾਲੇ ਵੱਲ ਨੂੰ ਜਾਊਗਾ ਤੇ ਸਫਾਈ ਦਾ ਪ੍ਰਬੰਧ ਜਿਹੜਾ ਬਹੁਤ ਸੁਚੱਜਾ ਹੋ ਜਾਊਗਾ।
ਇਹ ਮਸ਼ੀਨ ਕਰਦੀ ਪਈ ਹੈ, ਜੇ ਕਰਮਚਾਰੀ ਲੱਗੇ ਆ ਉਹ ਕਿਉਂ ਨਹੀਂ ਸਫਾਈਆਂ ਕਰਦੇ ਗਲੀਆਂ ਦੀਆਂ? ਉਹ ਕਿਉਂ ਖਰਾਬ ਕਰਦੇ ਲੋਕ?
ਕਰਮਚਾਰੀ ਬਹੁਤ ਘੱਟ ਨੇ। ਦੇਖੋ, ਇਹ 'ਚ ਹਰ ਇੱਕ ਨੂੰ ਪਤਾ ਵਾ ਕਿ ਪਿਛਲੇ ਸਮੇਂ 'ਚ ਇਹਨਾਂ ਨੇ ਕੋਈ ਵੀ ਨਵੀਂ ਭਰਤੀ ਨਹੀਂ ਕੀਤੀ। ਜਿਹੜਾ ਕਰਮਚਾਰੀ ਰਿਟਾਇਰ, ਸਫਾਈ ਕਰਮਚਾਰੀ ਰਿਟਾਇਰ ਹੋ ਜਾਂਦਾ ਵਾ, ਪਰ ਉਹਦੇ ਥਾਂ ਤੇ ਨਵਾਂ ਨਹੀਂ ਰੱਖਿਆ ਜਾਂਦਾ ਤੇ ਬੰਦੇ ਘਟਦੇ ਜਾਂਦੇ ਆ। ਸ਼ਹਿਰ ਵੱਧਦਾ ਗਿਆ, ਸਫਾਈ ਦਾ ਕੰਮ ਵੱਧਦਾ ਜਾਂਦਾ ਵਾ, ਬੰਦੇ ਘਟਦੇ ਜਾਂਦੇ ਆ, ਉਹਨਾਂ ਦੇ ਵੱਸ ਦੀ ਗੱਲ ਕੋਈ ਨਹੀਂ।
ਆਮ ਆਦਮੀ ਪਾਰਟੀ ਬਿਲਕੁਲ ਸਹੀ ਤਰ੍ਹਾਂ ਕੰਮ ਕਰੇਗੀ।
ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਕੰਮ ਹੋਊਗਾ। ਇਹਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਨਹੀਂ ਆਊਗੀ ਵੀ ਜਿਹਦੇ ਵਿੱਚ ਕੋਈ ਇਹ ਗੱਲ ਆਖੇ ਵੀ ਸਾਡਾ ਨਾਲਾ ਜਿਹੜਾ ਵਾ ਵੀ ਇਹ ਨਹੀਂ ਕਢਾਇਆ ਤੇ ਦੂਜਾ ਕਢਾਤਾ। ਪੂਰੇ ਸ਼ਹਿਰ ਦੇ ਜਿਹੜੇ ਵੱਡੇ ਮੇਨ ਨਾਲੇ ਆ, ਉਹਨਾਂ ਦੀ ਸਫਾਈ ਜਿਹੜੀ ਆ ਪੂਰੇ ਤਰੀਕੇ ਨਾਲ ਵਧੀਆ ਢੰਗ ਨਾਲ ਕੀਤੀ ਜਾਊਗੀ।
ਜੀ ਸਰ, ਆਪਣਾ ਨਾਮ?
ਮੈਂ ਕਾਮਰੇਡ ਗੁਰਮੇਜ ਸਿੰਘ, ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਬੋਲ ਰਿਹਾ। ਮੈਂ ਨਗਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਦੇ ਲੀਡਰਸ਼ਿਪ ਵਿੱਚ ਰਹੇ ਆ ਤੇ ਇਹਨਾਂ ਨੇ ਕਾਦੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ। ਕਾਦੀਆਂ ਦੇ ਨਾਲੇ ਜਿਨ੍ਹਾਂ ਵਿੱਚ 4-4 ਫੁੱਟ ਗਾਰ ਭਰੀ ਹੋਈ ਸੀ, ਮੈਂ ਪਿਛਲੇ ਦੌਰ ਜਦੋਂ ਸਰਕਾਰ ਬਣੀ ਸਾਡੀ ਤਾਂ ਅਸੀਂ ਇਹ ਧਿਆਨ 'ਚ ਲਿਆਂਦਾ ਕਿ ਇਹ ਗਾਰ ਜਿਹੜੀ ਆ ਕਢਾਉਣੀ ਬੜੀ ਜ਼ਰੂਰੀ ਆ, ਤੇ ਉਹ ਮੈਂ ਇਹਦਾ ਮਤਾ ਕਰਵਾਇਆ। ਉਸ ਤੋਂ ਬਾਅਦ ਪੈਸਾ ਮਨਜ਼ੂਰ ਹੋਇਆ, ਸਾਡੇ ਜਗਰੂਪ ਸਿੰਘ ਜੀ ਸੇਖਵਾਂ ਨੇ ਇਹ ਸਾਰਾ ਕੁਝ ਕਰਵਾਇਆ। ਇਹਦੇ ਨਾਲ ਕੀ ਹੋਇਆ ਵੀ ਉਹਦਾ ਟੈਂਡਰ ਕਰਨਾ ਸੀ ਤੇ ਇੱਥੋਂ ਦੇ ਈਓ ਨੇ ਜਿਹੜੀ ਟੈਂਡਰਿੰਗ ਕੀਤੀ ਉਹ ਮਸ਼ੀਨ ਦੀ ਨਹੀਂ ਕੀਤੀ, ਉਹ ਮੈਨੂਅਲ ਵਾਲੀ ਕਰਤੀ। ਮੈਨੂੰ ਦੁਬਾਰਾ ਉਹਦੇ ਨਾਲ ਗੱਲ ਕਰਨੀ ਪਈ, ਸਖਤ ਹੋਣਾ ਪਿਆ। ਉਹਦੇ ਤੋਂ ਬਾਅਦ ਅਸੀਂ ਮੁੜ ਕੇ ਮਸ਼ੀਨ ਦੀ ਜਿਹੜੀ ਆ ਉਹ ਟੈਂਡਰਿੰਗ ਕਰਵਾਈ।
ਤੇ ਪਿਛਲੇ ਮਹੀਨੇ 25 ਤਰੀਕ ਨੂੰ ਉਹ ਖੁੱਲ ਗਈ, ਲੇਕਿਨ ਫਿਰ ਵੀ ਲੰਬੇ ਸਮੇਂ ਦੇ ਵਿੱਚ ਉਹ ਈਓ ਕੋਈ ਕੰਮ ਨਹੀਂ ਸੀ ਕਰਾਉਣਾ ਚਾਹੁੰਦਾ। ਮੈਨੂੰ ਡੀਸੀ ਸਾਹਿਬ ਨੂੰ ਮਿਲਣਾ ਪਿਆ, ਏਡੀਸੀ ਸਾਹਿਬ ਨੂੰ ਮਿਲਣਾ ਪਿਆ। ਉਹਨਾਂ ਦੇ ਧਿਆਨ ਵਿੱਚ ਲਿਆ ਕੇ ਮੈਂ ਵੀ ਬਾਰਿਸ਼ਾਂ ਹੋਣ ਵਾਲੀਆਂ, ਸਾਡੇ ਸ਼ਹਿਰ 'ਚ ਪਾਣੀ ਬੜਾ ਵੱਧਦਾ ਆ ਤੇ ਉਹ ਪਾਣੀ ਦਾ ਨਿਕਾਸ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਨਾਲਿਆਂ ਦੇ ਵਿੱਚ ਬਹੁਤ ਗਾਰ ਭਰੀ ਹੋਈ ਆ। 40-50 ਸਾਲ ਇਹਨਾਂ ਨੂੰ ਤੇ ਚੇਤਾ ਹੀ ਨਹੀਂ ਆਇਆ। ਤੇ ਅਸੀਂ ਕਿਹਾ ਵੀ ਉਹ ਗਾਰ ਕਢਵਾਈ ਜਾਵੇ, ਜਿਹਦੇ ਨਾਲ ਪਾਣੀ ਦਾ ਨਿਕਾਸ ਜਿਹੜਾ ਚੰਗਾ ਹੋਣਾ ਸ਼ੁਰੂ ਹੋਏ ਤੇ ਲੋਕਾਂ ਦੇ ਘਰਾਂ ਵਿੱਚ ਪਾਣੀ ਨਾ ਵੜੇ। ਉਹ ਕਰਵਾਉਣ ਲਈ ਡੀਸੀ ਸਾਹਿਬ ਦੇ ਨੋਟਿਸ 'ਚ ਲਿਆਂਦਾ। ਉਹਨਾਂ ਨੇ ਫੌਰੀ ਤੌਰ ਤੇ ਠੇਕੇਦਾਰ ਨਾਲ ਗੱਲ ਕਰਕੇ ਅੱਜ ਮਸ਼ੀਨ ਜਿਹੜੀ ਆ ਉਹ ਭੇਜ ਦਿੱਤੀ ਆ ਕਾਦੀਆਂ ਵਿੱਚ। ਅੱਜ ਸ਼ਾਮ ਤੋਂ ਇਹ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਤੇ ਮੈਂ ਨਗਰ ਨਿਵਾਸੀ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਵੇਂ ਅਸੀਂ ਕਾਦੀਆਂ ਦੇ ਵਿੱਚ ਸੜਕਾਂ ਜਿਹੜੀਆਂ ਉਹ ਪਿਛਲੀਆਂ ਸਰਕਾਰਾਂ ਨਾਲੋਂ ਅਲੱਗ ਕਿਸਮ ਦੀਆਂ ਬਣਵਾਈਆਂ, ਜਿਹਦੇ 'ਚ ਦੋਹਰੀ ਲੇਅਰ ਪਾ ਕੇ ਤੇ ਸੜਕਾਂ ਬਣਾਈਆਂ, ਬਹੁਤ ਵਧੀਆ ਬਣ ਗਿਆ, ਲੋਕਾਂ 'ਚ ਖੁਸ਼ੀ ਦਾ ਮਾਹੌਲ ਆ। ਤੇ ਇਹ ਮੈਂ ਨਗਰ ਨਿਵਾਸੀਆਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਨਾਲਿਆਂ ਦੇ ਵਿੱਚੋਂ ਦੀ ਗਾਰ ਕਢਵਾ ਕੇ ਜਿਹੜੇ ਪਹਿਲੀ ਨਾਲੀ ਜੇ 50 ਸਾਲ ਤੋਂ ਪਹਿਲਾਂ ਦੀ ਬਣੀ ਹੋਊਗੀ, ਉਹ ਤੁਹਾਡੀਆਂ ਨਜ਼ਰਾਂ ਦੇ ਹੇਠਾਂ ਨਜ਼ਰ ਆਵੇਗੀ। ਇਹ ਸਾਰਾ ਕੰਮ ਆਪਣੀ ਦੇਖ ਰੇਖ ਵਿੱਚ ਕਰਵਾਵਾਂਗੇ। ਔਰ ਜਿਹੜੇ ਕਮੇਟੀ ਦੇ ਮੁਲਾਜ਼ਮਾਂ ਨੇ, ਜਿਹੜੇ ਐਮਸੀ ਨੇ ਜਾਂ ਜਿਹੜੇ ਇੱਥੇ ਦੇ ਕਰਤਾ ਧਰਤਾ ਨੇ, ਉਹਨਾਂ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਤੇ ਮੈਂ ਨਗਰ ਨਿਵਾਸੀਆਂ ਦੇ ਸਾਥ ਦੇ ਨਾਲ ਇਹ ਚਾਹੁੰਦਾ ਵੀ ਇਹ ਸ਼ਹਿਰ ਨੂੰ ਸਵਰਗ ਬਣਾਇਆ ਜਾਵੇ ਤੇ ਤੁਹਾਡੇ ਸਾਥ ਦੀ ਵੀ ਸਾਨੂੰ ਲੋੜ ਆ। ਤੇ ਆਮ ਆਦਮੀ ਪਾਰਟੀ ਤੁਹਾਡਿਆਂ ਬਰੂਹਾਂ ਉੱਤੇ ਆ। ਜਿਹੜਾ ਵੀ ਤੁਹਾਨੂੰ ਕੋਈ ਮੁਸ਼ਕਲ ਦਾ ਕੰਮ ਦਿਸਦਾ ਵਾ, ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਨ ਬਾਜ਼ਾਰ ਦੀਆਂ ਨਾਲੀਆਂ ਸਾਫ਼ ਹੋਣਗੀਆਂ, ਉਹ ਮਹੱਲੇ ਵਿੱਚ ਵੀ ਇਹ ਕੀਤਾ ਜਾਏਗਾ ਇਹਦਾ ਇੰਤਜ਼ਾਮ?
ਇਹ ਜਿਹੜੇ ਵੱਡੇ ਨਾਲੇ ਆ, ਉਹ ਕਾਲਜ ਤੋਂ ਲੈ ਕੇ, ਸੌਰੀ, ਬੈਂਕ ਤੋਂ, ਸਟੇਟ ਬੈਂਕ ਆਫ ਇੰਡੀਆ ਤੋਂ ਲੈ ਕੇ ਇਹ ਬੁੱਟਰ ਰੋਡ ਆ, ਆਪਣਾ ਰੇਲਵੇ ਰੋਡ, ਇੱਧਰ ਹਰਚੋਵਾਲ ਰੋਡ, ਜਿਹੜਾ ਨਾਲਾ ਨਵਾਂ ਬਣਿਆ ਹੋਇਆ ਉਹਦੇ ਵਿੱਚੋਂ ਵੀ ਗਾਰ ਬਹੁਤ ਹੋ ਗਿਆ, ਉਹ ਕੱਢ ਦੇਣੀ ਆ।
ਔਰ ਮਹੱਲਿਆਂ ਵਿੱਚ?
ਰਜਾਦਾ ਰੋਡ ਤੇ ਵੀ ਜਿਹੜੇ ਵੀ ਮਤਲਬ ਵੱਡੇ ਨਾਲੇ ਨੇ, ਉਹਨਾਂ ਦੇ ਵਿੱਚੋਂ ਇਹ ਜਿਹੜਾ ਨਿਕਾਸ ਕੀਤਾ ਜਾਵੇਗਾ।
ਔਰ ਪੰਜਾਬ ਸਰਕਾਰ ਦੇ ਕਿੰਨੇ ਪੈਸੇ ਲੱਗ ਚੁੱਕੇ ਹੁਣ ਤੱਕ?
ਪੰਜਾਬ ਸਰਕਾਰ ਦੇ ਪੈਸੇ ਜਿਹੜੇ ਆ ਜੀ, ਉਹ ਆ ਸਾਡੇ ਜਿਹੜੇ ਦੋ ਸੜਕਾਂ ਹੁਣ ਤੱਕ ਦੀਆਂ ਬਣੀਆਂ ਨੇ, ਇਹਨਾਂ ਉੱਤੇ ਕੋਈ 11 ਕਰੋੜ ਰੁਪਈਆ ਖਰਚ ਜਿਹੜਾ ਨਾ ਹੋ ਚੁੱਕਾ ਵਾ।
ਔਰ ਮਸ਼ੀਨ ਦੇ ਵਿੱਚ ਕੋਈ ਖਰਚਾ ਹੋਇਆ ਇਸ ਤੱਕ?
ਤੇ ਮਸ਼ੀਨ ਦੇ ਵਿੱਚ ਅਜੇ ਖਰਚਾ ਨਹੀਂ ਹੋਇਆ, ਜਿਹੜਾ ਹੁਣ ਇਹਦਾ ਬਿੱਲ ਬਣੇਗਾ ਉਹ ਤੁਹਾਡੇ ਨਜ਼ਰ ਵਿੱਚ ਲਿਆਂਦਾ ਜਾਊਗਾ।
Thank you.